ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। 13 ਜੂਨ ਨੂੰ ਤਿੰਨ ਵੱਡੀਆਂ ਫਿਲਮਾਂ ਦਾ ਪੇਚਾ ਪੈਣ ਵਾਲਾ ਹੈ। ਜੇਕਰ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਜਿਹੜੀਆਂ ਦੋ ਫਿਲਮਾਂ ਨੇ, ਉਹ ਕਾਫੀ ਵੱਡੀਆਂ ਫਿਲਮਾਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Dev Kharoud ਦੀ ਡਾਕੂਆ ਦਾ ਮੁੰਡਾ 3। 13 ਜੂਨ ਨੂੰ Dev Kharoud ਦੀ ਜਿਹੜੀ ਫਿਲਮ ਹੈ ਡਾਕੂਆ ਦਾ ਮੁੰਡਾ, ਉਸ ਦਾ ਤੀਸਰਾ ਪਾਰਟ ਰਿਲੀਜ਼ ਹੋਣ ਵਾਲਾ ਹੈ। ਜੇ ਗੱਲ ਕਰੀਏ ਇਹਨਾਂ ਦੇ ਪਹਿਲੇ ਦੋ ਪਾਰਟ ਦੀ, ਤਾਂ ਡਾਕੂਆ ਦਾ ਮੁੰਡਾ ਦਾ ਜਿਹੜਾ ਪਹਿਲਾ ਪਾਰਟ ਸੀ, ਉਹ 2018 ਦੇ ਵਿੱਚ ਰਿਲੀਜ਼ ਹੋਇਆ ਸੀ। ਉਸ ਤੋਂ ਬਾਅਦ ਡਾਕੂਆਂ ਦਾ ਮੁੰਡਾ 2 2020 ਦੇ ਵਿੱਚ ਰਿਲੀਜ਼ ਹੋਈ ਸੀ, ਤਾਂ ਹੁਣ 2025 ਦੇ ਵਿੱਚ ਡਾਕੂਆਂ ਦਾ ਮੁੰਡਾ 3 ਰਿਲੀਜ਼ ਹੋਣ ਵਾਲੀ ਹੈ। ਸੋ 13 ਜੂਨ ਨੂੰ ਇੱਕ ਵੱਡੀ ਫਿਲਮ ਇਹ ਵੀ ਰਿਲੀਜ਼ ਹੋਣ ਵਾਲੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੂਸਰੀ ਫਿਲਮ ਦੀ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਇਹ ਵੀ ਜਿਹੜੀ ਫਿਲਮ ਹੈ ਪੰਜਾਬੀ ਫਿਲਮ 2025, 13 ਜੂਨ 2025 ਨੂੰ ਰਿਲੀਜ਼ ਹੋਣ ਵਾਲੀ। ਉਸ ਤੋਂ ਬਾਅਦ ਇੱਕ ਵੱਡੀ ਫਿਲਮ Shehnaaz Gill ਦੀ ਵੱਡੀ ਫਿਲਮ ਇੱਕ ਕੁੜੀ। ਸੋ ਇਹ ਫਿਲਮ ਖੁਦ Shehnaaz Gill ਪ੍ਰੋਡਿਊਸ ਕਰਦੇ ਪਏ ਨੇ ਔਰ ਸ਼ੂਟਿੰਗ ਵੀ ਇਹਦੀ ਤਕਰੀਬਨ ਖਤਮ ਹੋ ਚੁੱਕੀ ਹੈ ਔਰ ਬਾਕੀ ਜਿਹੜਾ ਕੰਮ ਹੈ ਉਹ ਜਾਰੀ ਹੈ ਇਸ ਫਿਲਮ ਦਾ, ਪੋਸਟ ਪ੍ਰੋਡਕਸ਼ਨ ਤੇ ਇਸ ਤੋਂ ਇਲਾਵਾ ਡਬਿੰਗ ਵਗੈਰਾ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਾ ਹੈ। ਤੇ ਜੇਕਰ ਗੱਲ ਕਰੀਏ Dev Kharoud ਔਰ Shehnaaz Gill ਦਾ ਫਿਲਮ ਦਾ ਜਿਹੜਾ ਪੇਚਾ ਪੈਣ ਵਾਲਾ ਹੈ 13 ਜੂਨ ਨੂੰ, ਇਕੱਠੀਆਂ ਤਿੰਨ ਫਿਲਮਾਂ, ਇਹਨਾਂ ਵਿੱਚੋਂ ਦੋ ਫਿਲਮਾਂ ਕਾਫੀ ਵੱਡੀਆਂ ਨੇ, ਡਾਕੂਆਂ ਦਾ ਮੁੰਡਾ 3 ਔਰ Shehnaaz Gill ਦੀ ਫਿਲਮ ਇੱਕ ਕੁੜੀ ਹੈ। ਦੋ ਫਿਲਮਾਂ ਆਪਸ ਦੇ ਵਿੱਚ ਫਸਣ ਵਾਲੀਆਂ ਨੇ। ਅਜਿਹਾ ਪਹਿਲਾਂ ਵੀ ਹੋ ਚੁੱਕਾ ਹੈ, ਮਿੱਠੜੇ ਫਿਲਮ ਔਰ ਜਿਹੜੀ ਫਿਲਮ ਸੀ ਹਰਦੀਪ ਗਰੇਵਾਲ ਦੀ 6 ਈਚ, ਇਹਨਾਂ ਦੋਨਾਂ ਫਿਲਮਾਂ ਦਾ ਵੀ ਪੇਚਾ ਪਿਆ ਸੀ। ਆਪਸ ਦੇ ਵਿੱਚ ਇਹ ਫਿਲਮਾਂ ਭਿੜੀਆਂ ਸਨ ਤੇ ਦੋਵਾਂ ਫਿਲਮਾਂ ਨੂੰ ਖਾਸਾ ਪਿਆਰ ਮਿਲਿਆ ਸੀ ਦਰਸ਼ਕਾਂ ਵੱਲੋਂ। ਤੇ ਹੁਣ Dev Kharoud ਤੇ Shehnaaz Gill ਆਪਸ ਦੇ ਵਿੱਚ ਭਿੜਨ ਵਾਲੇ ਨੇ। ਤਿੰਨ ਵੱਡੀਆਂ ਫਿਲਮਾਂ 13 ਜੂਨ ਨੂੰ ਰਿਲੀਜ਼ ਹੋਣ ਵਾਲੀਆਂ ਨੇ, ਡਾਕੂਆਂ ਦਾ ਮੁੰਡਾ 3, ਮੁੱਕ ਗਈ ਫੀਮ ਡੱਬੀ ਚੋਂ ਯਾਰੋ ਔਰ Shehnaaz Gill ਦੀ ਇੱਕ ਕੁੜੀ। ਸੋ ਤੁਹਾਨੂੰ ਕਿਸ ਫਿਲਮ ਦੀ ਵੇਟ ਹੈ, ਕਿਹੜੀ ਫਿਲਮ ਤੁਸੀਂ ਦੇਖਣਾ ਚਾਹੁੰਦੇ ਹੋ? 13 ਜੂਨ ਨੂੰ ਕਿਹੜੀ ਫਿਲਮ ਦੇਖਣ ਜਾਓਗੇ ਸਿਨੇਮਾ ਘਰ ਦੇ ਵਿੱਚ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। 13 ਜੂਨ ਨੂੰ ਤਿੰਨ ਵੱਡੀਆਂ ਫਿਲਮਾਂ ਦਾ ਪੇਚਾ ਪੈਣ ਵਾਲਾ ਹੈ। ਜੇਕਰ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਜਿਹੜੀਆਂ ਦੋ ਫਿਲਮਾਂ ਨੇ, ਉਹ ਕਾਫੀ ਵੱਡੀਆਂ ਫਿਲਮਾਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Dev Kharoud ਦੀ ਡਾਕੂਆ ਦਾ ਮੁੰਡਾ 3। 13 ਜੂਨ ਨੂੰ Dev Kharoud ਦੀ ਜਿਹੜੀ ਫਿਲਮ ਹੈ ਡਾਕੂਆ ਦਾ ਮੁੰਡਾ, ਉਸ ਦਾ ਤੀਸਰਾ ਪਾਰਟ ਰਿਲੀਜ਼ ਹੋਣ ਵਾਲਾ ਹੈ। ਜੇ ਗੱਲ ਕਰੀਏ ਇਹਨਾਂ ਦੇ ਪਹਿਲੇ ਦੋ ਪਾਰਟ ਦੀ, ਤਾਂ ਡਾਕੂਆ ਦਾ ਮੁੰਡਾ ਦਾ ਜਿਹੜਾ ਪਹਿਲਾ ਪਾਰਟ ਸੀ, ਉਹ 2018 ਦੇ ਵਿੱਚ ਰਿਲੀਜ਼ ਹੋਇਆ ਸੀ। ਉਸ ਤੋਂ ਬਾਅਦ ਡਾਕੂਆਂ ਦਾ ਮੁੰਡਾ 2 2020 ਦੇ ਵਿੱਚ ਰਿਲੀਜ਼ ਹੋਈ ਸੀ, ਤਾਂ ਹੁਣ 2025 ਦੇ ਵਿੱਚ ਡਾਕੂਆਂ ਦਾ ਮੁੰਡਾ 3 ਰਿਲੀਜ਼ ਹੋਣ ਵਾਲੀ ਹੈ। ਸੋ 13 ਜੂਨ ਨੂੰ ਇੱਕ ਵੱਡੀ ਫਿਲਮ ਇਹ ਵੀ ਰਿਲੀਜ਼ ਹੋਣ ਵਾਲੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੂਸਰੀ ਫਿਲਮ ਦੀ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਇਹ ਵੀ ਜਿਹੜੀ ਫਿਲਮ ਹੈ ਪੰਜਾਬੀ ਫਿਲਮ 2025, 13 ਜੂਨ 2025 ਨੂੰ ਰਿਲੀਜ਼ ਹੋਣ ਵਾਲੀ। ਉਸ ਤੋਂ ਬਾਅਦ ਇੱਕ ਵੱਡੀ ਫਿਲਮ Shehnaaz Gill ਦੀ ਵੱਡੀ ਫਿਲਮ ਇੱਕ ਕੁੜੀ। ਸੋ ਇਹ ਫਿਲਮ ਖੁਦ Shehnaaz Gill ਪ੍ਰੋਡਿਊਸ ਕਰਦੇ ਪਏ ਨੇ ਔਰ ਸ਼ੂਟਿੰਗ ਵੀ ਇਹਦੀ ਤਕਰੀਬਨ ਖਤਮ ਹੋ ਚੁੱਕੀ ਹੈ ਔਰ ਬਾਕੀ ਜਿਹੜਾ ਕੰਮ ਹੈ ਉਹ ਜਾਰੀ ਹੈ ਇਸ ਫਿਲਮ ਦਾ, ਪੋਸਟ ਪ੍ਰੋਡਕਸ਼ਨ ਤੇ ਇਸ ਤੋਂ ਇਲਾਵਾ ਡਬਿੰਗ ਵਗੈਰਾ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਾ ਹੈ। ਤੇ ਜੇਕਰ ਗੱਲ ਕਰੀਏ Dev Kharoud ਔਰ Shehnaaz Gill ਦਾ ਫਿਲਮ ਦਾ ਜਿਹੜਾ ਪੇਚਾ ਪੈਣ ਵਾਲਾ ਹੈ 13 ਜੂਨ ਨੂੰ, ਇਕੱਠੀਆਂ ਤਿੰਨ ਫਿਲਮਾਂ, ਇਹਨਾਂ ਵਿੱਚੋਂ ਦੋ ਫਿਲਮਾਂ ਕਾਫੀ ਵੱਡੀਆਂ ਨੇ, ਡਾਕੂਆਂ ਦਾ ਮੁੰਡਾ 3 ਔਰ Shehnaaz Gill ਦੀ ਫਿਲਮ ਇੱਕ ਕੁੜੀ ਹੈ। ਦੋ ਫਿਲਮਾਂ ਆਪਸ ਦੇ ਵਿੱਚ ਫਸਣ ਵਾਲੀਆਂ ਨੇ। ਅਜਿਹਾ ਪਹਿਲਾਂ ਵੀ ਹੋ ਚੁੱਕਾ ਹੈ, ਮਿੱਠੜੇ ਫਿਲਮ ਔਰ ਜਿਹੜੀ ਫਿਲਮ ਸੀ ਹਰਦੀਪ ਗਰੇਵਾਲ ਦੀ 6 ਈਚ, ਇਹਨਾਂ ਦੋਨਾਂ ਫਿਲਮਾਂ ਦਾ ਵੀ ਪੇਚਾ ਪਿਆ ਸੀ, ਆਪਸ ਦੇ ਵਿੱਚ ਇਹ ਫਿਲਮਾਂ ਭਿੜੀਆਂ ਸਨ ਤੇ ਦੋਵਾਂ ਫਿਲਮਾਂ ਨੂੰ ਖਾਸਾ ਪਿਆਰ ਮਿਲਿਆ ਸੀ ਦਰਸ਼ਕਾਂ ਵੱਲੋਂ। ਤੇ ਹੁਣ Dev Kharoud ਤੇ Shehnaaz Gill ਆਪਸ ਦੇ ਵਿੱਚ ਭਿੜਨ ਵਾਲੇ ਨੇ। ਤਿੰਨ ਵੱਡੀਆਂ ਫਿਲਮਾਂ 13 ਜੂਨ ਨੂੰ ਰਿਲੀਜ਼ ਹੋਣ ਵਾਲੀਆਂ ਨੇ, ਡਾਕੂਆਂ ਦਾ ਮੁੰਡਾ 3, ਮੁੱਕ ਗਈ ਫੀਮ ਡੱਬੀ ਚੋਂ ਯਾਰੋ ਔਰ Shehnaaz Gill ਦੀ ਇੱਕ ਕੁੜੀ। ਸੋ ਤੁਹਾਨੂੰ ਕਿਸ ਫਿਲਮ ਦੀ ਵੇਟ ਹੈ, ਕਿਹੜੀ ਫਿਲਮ ਤੁਸੀਂ ਦੇਖਣਾ ਚਾਹੁੰਦੇ ਹੋ 13 ਜੂਨ ਨੂੰ, ਕਿਹੜੀ ਫਿਲਮ ਦੇਖਣ ਜਾਓਗੇ ਸਿਨੇਮਾ ਘਰ ਦੇ ਵਿੱਚ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।